ਆਪਾਂ ਇਹਦੇ ਵਿੱਚ ਦੋ ਸੌ ਗ੍ਰਾਮ ਜਿਹੜਾ ਆਪਾਂ ਪਨੀਰ ਲਿਆ ਜੀ, ਆਪਾਂ ਇਹਦੇ ਵਿੱਚ ਪਾ ਦੇਣਾ। ਜਿਹੜੇ ਮੇਰੇ ਭੈਣ ਭਰਾ ਵੈਜੀਟੇਰੀਅਨ ਨੇ ਹਨਾ, ਉਹ ਕਹਿੰਦੇ ਵੀ ਅਸੀਂ ਨੌਨ ਵੈਜ ਨਹੀਂ ਖਾ ਸਕਦੇ ਹੈਗੇ, ਮਤਲਬ ਵੀ ਤੁਸੀਂ ਇਹਨੂੰ ਭੁੰਨ ਲੈਣਾ ਹਲਕਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister SAROAY fitness ਦੇ ਵਿੱਚ ਹੀ। ਦੋਸਤੋ, ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਮਸਲ ਗੇਨ ਕਰਨਾ ਚਾਹੁੰਦੇ ਹੋ, ਤੁਸੀਂ ਕਹਿੰਦੇ ਵੀ ਸਾਡਾ ਜਿਹੜਾ ਸਾਡਾ ਬੋਡੀ ਫੈਟ ਆ ਉਹ ਘੱਟ ਜੇ, ਬੈਲੀ ਫੈਟ ਘੱਟ ਜੇ, ਥਾਈ ਦੀ ਫੈਟ ਘੱਟ ਜੇ, ਪਰ ਜਿਹੜਾ ਸਾਡਾ ਮਸਲਾ ਮਸਲ ਨਾ ਸਾਡਾ ਟੁੱਟੇ, ਵੀ ਅਸੀਂ ਮਤਲਬ ਕੋਈ ਇੱਦਾਂ ਦੀ ਮਤਲਬ ਅਸੀਂ ਡਾਈਟ ਲੈ ਲਈਏ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਆਏ, ਉਹ ਕਹਿੰਦੇ ਕਿ ਵੀਰ ਜੀ ਸਾਨੂੰ ਮਤਲਬ ਇਹੋ ਜਿਹੀ ਡਾਈਟ ਦੇ ਬਾਰੇ ਦੱਸੋ ਵੀ ਜਿਹਨੂੰ ਅਸੀਂ ਬਣਾ ਕੇ ਆਪਣੇ ਘਰ ਦੇ ਵਿੱਚ ਅਸੀਂ ਖਾ ਸਕੀਏ, ਜਿਹਦੇ ਵਿੱਚ ਮਤਲਬ ਵੀ ਹਾਈ ਪ੍ਰੋਟੀਨ ਹੋਵੇ ਤੇ ਉਹਦੇ ਵਿੱਚ ਫੈਟ ਬਿਲਕੁਲ ਵੀ ਨਾ ਹੋਵੇ ਤੇ ਉਹਦੇ ਵਿੱਚ ਕਾਰਬਸ ਵੀ ਘੱਟ ਹੋਣ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਅਗਰ ਤੁਸੀਂ ਵੈਜੀਟੇਰੀਅਨ ਹੋ ਜੀ, ਅਗਰ ਤੁਸੀਂ ਵੈਜ ਖਾਂਦੇ ਹੋ, ਨੋਨ ਵੈਜ ਤੁਸੀਂ ਨਹੀਂ ਖਾ ਸਕਦੇ, ਤਾਂ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹੀ ਵੈਜ ਮੈਂ ਤੁਹਾਨੂੰ ਰੈਸਪੀ ਦੇ ਬਾਰੇ ਦੱਸਾਂਗਾ, ਉਹਨੂੰ ਤੁਸੀਂ ਆਪਣੇ ਘਰ ਦੇ ਵਿੱਚ ਹੀ ਬਣਾ ਕੇ ਤੁਸੀਂ ਖਾ ਸਕਦੇ ਹੋ। ਉਹ ਜਿਹੜੀ ਮੀਲ ਹੋਏਗੀ ਉਹ ਹਾਈ ਪ੍ਰੋਟੀਨ ਮੀਲ ਹੋਏਗੀ ਜੀ, ਬਹੁਤ ਵਧੀਆ ਚੀਜ਼ ਆ ਉਹ। ਤੁਸੀਂ ਘਰ ਦੇ ਵਿੱਚ ਜਦੋਂ ਮਰਜ਼ੀ, ਜਦੋਂ ਤੁਹਾਨੂੰ ਭੁੱਖ ਵਗੈਰਾ ਲੱਗਦੀ ਹੈ, ਤੁਸੀਂ ਉਹ ਚੀਜ਼ ਬਣਾ ਕੇ ਤੁਸੀਂ ਖਾ ਸਕਦੇ ਹੋ। ਜਿਹੜੀ ਅਗਰ ਤੁਸੀਂ ਉਹ ਚੀਜ਼ ਬਣਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਖਾਂਦੇ ਹੋ, ਤੁਹਾਡਾ ਬੋਡੀ weight ਨਹੀਂ ਵਧੇਗਾ, ਸਗੋਂ ਤੁਹਾਡਾ ਜਿਹੜਾ ਮਸਲਾ ਮਸਲ ਸੇਫ ਰਹੇਗਾ, ਜਿਹੜੀ ਫੈਟ ਆ ਤੁਹਾਡੀ ਉਹ ਘਟੇਗੀ ਹੀ ਘਟੇਗੀ। ਸੋ ਉਹ ਕਿਹੜੀ ਚੀਜ਼ ਆ, ਉਹਨੂੰ ਕਿਵੇਂ ਬਣਾਉਣਾ ਵਾ, ਸਾਨੂੰ ਉਹਦੇ ਬਣਾਉਣ ਵਾਸਤੇ ਸਾਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ, ਉਹ ਮੈਂ ਤੁਹਾਨੂੰ ਪ੍ਰੋਪਰਲੀ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਵੀ ਸਾਨੂੰ ਚਾਹੀਦਾ ਕੀ ਕੁਝ ਆ। ਸਭ ਤੋਂ ਪਹਿਲਾਂ ਦੇਖੋ ਜੀ, ਸਾਨੂੰ ਚਾਹੀਦਾ ਵਾ, ਉਹਦੇ ਵਾਸਤੇ ਸਾਨੂੰ ਚਾਹੀਦੀ ਹੈ ਮਸ਼ਰੂਮ। ਤੁਸੀਂ ਦੋ ਤੋਂ ਤਿੰਨ ਮਸ਼ਰੂਮ ਲੈ ਲੈਣੇ ਜੀ, ਉਹਨਾਂ ਨੂੰ ਬਰੀਕ ਬਰੀਕ ਤੁਸੀਂ ਕੱਟ ਲੈਣਾ ਤੇ ਦੋ ਤਿੰਨ ਮਿਰਚਾਂ ਤੁਸੀਂ ਆਪਣੇ ਅਗਰ ਤੁਹਾਡੀ ਚੋਇਸ ਹੈ ਲੈਣੀ ਚਾਹੁੰਦੇ ਤਾਂ ਲੈ ਸਕਦੇ, ਨਹੀਂ ਤਾਂ ਨਹੀਂ। ਫਿਰ ਉਸ ਤੋਂ ਬਾਅਦ ਹੈਗਾ ਜੀ ਤੁਸੀਂ ਟਮਾਟਰ, ਇੱਕ ਜਾਂ ਦੋ ਟਮਾਟਰ ਤੁਸੀਂ ਯੂਜ਼ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਹੈਗੀ ਹੈ ਜੀ ਸ਼ਿਮਲਾ ਮਿਰਚ, ਪਹਾੜੀ ਮਿਰਚ ਵੀ ਜੀ ਕਹਿ ਦਿੰਦੇ ਜਿਹਨੂੰ ਆਪਾਂ ਅੰਗਰੇਜ਼ੀ 'ਚ ਕੈਪਸੀਕਮ ਕਹਿ ਦਿੰਦੇ ਆ, ਇਹ ਤੁਸੀਂ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਹੈਗੀ ਹੈ ਗਾਜਰ, ਮੈਂ ਹਾਫ ਗਾਜਰ ਯੂਜ਼ ਕੀਤੀ ਹੈ ਜੀ, ਤੁਸੀਂ ਇੱਕ ਗਾਜਰ ਵੀ ਤੁਸੀਂ ਬਰੀਕ ਬਰੀਕ ਤੁਸੀਂ ਕੱਟ ਕੇ ਰੱਖ ਸਕਦੇ ਹੋ ਜੀ। ਉਸ ਤੋਂ ਬਾਅਦ ਮੈਂ ਲਿਆ ਓਨੀਅਨ, ਪਿਆਜ਼, ਇਹ ਗੰਢੇ ਲਏ ਆ ਜੀ ਮੈਂ, ਇਹ ਇੱਕ ਗੰਢਾ ਮੈਂ ਵੱਡਾ ਸਾਰਾ ਚੀਰਿਆ, ਬਰੀਕ ਬਰੀਕ ਕੱਟ ਲਿਆ ਸਾਰੀ ਚੀਜ਼ਾਂ ਨੂੰ। ਤੇ ਉਸ ਤੋਂ ਬਾਅਦ ਜਿਹੜਾ ਮੈਂ ਲਿਆ ਵਾ ਪਨੀਰ ਆ ਜੀ, ਇਹ ਇਹ ਪਨੀਰ ਆ ਜਿਹੜਾ, ਇਹ ਇਹ ਪਨੀਰ ਦੋ ਸੌ ਗ੍ਰਾਮ ਆ, ਤੁਸੀਂ ਦੋ ਸੌ ਗ੍ਰਾਮ ਪਨੀਰ ਹੀ ਲੈਣਾ ਵਾ, ਦੋ ਸੌ ਗ੍ਰਾਮ ਤੋਂ ਵੱਧ ਨਹੀਂ ਲੈਣਾ ਹੈਗਾ ਤੁਸੀਂ ਤੇ ਦੋ ਸੌ ਤੋਂ ਘੱਟ ਵੀ ਨਹੀਂ ਲੈਣਾ ਹੈਗਾ। ਤੁਸੀਂ ਇਹ ਚੀਜ਼ਾਂ ਸਾਰੀਆਂ ਲੈ ਲੈਣੀਆਂ। ਹਾਂ, ਇੱਕ ਚੀਜ਼ ਹੋਰ, ਅਗਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਮੱਕੀ ਦੇ ਦਾਣੇ ਵੀ ਇਹਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਤੁਸੀਂ ਇਹਨੂੰ ਬਣਾਉਣਾ ਕਿਵੇਂ ਆ, ਇਹਨੂੰ ਤੁਸੀਂ ਜਦੋਂ ਬਣਾਉਣਾ ਵਾ ਤਾਂ ਤੁਸੀਂ ਇਹਦੇ ਵਿੱਚ ਤੁਸੀਂ ਮੱਕੀ ਦੇ ਜਿਹੜੇ ਦਾਣੇ ਹੁੰਦੇ ਆ ਨਾ, ਤੁਸੀਂ ਮੱਕੀ ਦੇ ਦਾਣੇ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਤੇ ਹੁਣ ਇਹਨੂੰ ਬਣਾਉਣਾ ਕਿਵੇਂ, ਜਿਹੜਾ ਇੱਕ ਤੁਸੀਂ ਤੁਹਾਡੇ ਕੋਲ ਜਿਹੜਾ ਓਇਲ ਆ ਨਾ, ਨਾ ਤੁਸੀਂ ਸਰੋਂ ਦਾ ਤੇਲ ਇਹਦੇ ਵਿੱਚ ਯੂਜ਼ ਕਰਨਾ, ਨਾ ਦੇਸੀ ਘਿਓ ਯੂਜ਼ ਕਰਨਾ ਹੈਗਾ, ਤੁਸੀਂ ਓਲੀਵ ਆਇਲ, ਓਲੀਵ ਆਇਲ ਤੁਸੀਂ ਮਾਰਕੀਟ ਦੇ ਵਿੱਚ ਚੱਲ ਜਾਓ ਕਿਤੋਂ ਵੀ, ਤੁਹਾਨੂੰ ਓਲੀਵ ਆਇਲ ਉਹ ਮਿਲ ਜੂ, ਕਹਿੰਦੇ ਵੀ ਸਾਨੂੰ ਓਲੀਵ ਆਇਲ ਦੇ ਦਿਓ, ਤੁਹਾਨੂੰ ਓਲੀਵ ਆਇਲ ਦੇ ਦੇਗਾ, ਤੁਸੀਂ ਉਹਦੇ ਵਿੱਚ ਬਣਾਉਣਾ ਵਾ। ਹੁਣ ਇਹਨੂੰ ਬਣਾਉਣਾ ਕਿਵੇਂ ਆ, ਸੋ ਉਹ ਮੈਂ ਤੁਹਾਨੂੰ ਅੱਗੇ ਦੱਸਦਾ ਜੀ। ਆਓ ਜੀ ਆਪਾਂ ਇਹਨੂੰ ਬਣਾਉਣ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ ਫਰਾਈ ਪੈਨ ਇੱਦਾਂ ਰੱਖ ਲੈਣਾ ਤੇ ਫਰਾਈ ਪੈਨ ਬਣਾ ਕੇ ਰੱਖ ਕੇ ਤੁਸੀਂ ਦੋ ਚਮਚ, ਇੱਕ ਜਾਂ ਦੋ ਚਮਚ ਤੁਸੀਂ ਓਲੀਵ ਆਇਲ ਦੇ ਤੁਸੀਂ ਪਾਉਣੇ ਇਹਦੇ ਵਿੱਚ। ਇੱਦਾਂ ਤੁਸੀਂ ਓਲੀਵ ਆਇਲ ਪਾ ਦੇਣਾ। ਓਲੀਵ ਆਇਲ ਪਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਹੁਣ ਇਹਦੇ ਵਿੱਚ ਤੁਸੀਂ ਜੀਰਾ ਪਾ ਦੇਣਾ ਜੀ, ਹਾਫ ਸਪੂਨ ਤੁਸੀਂ ਜੀਰਾ ਪਾ ਦੇਣਾ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ, ਨਹੀਂ ਪਾਉਣਾ ਚਾਹੁੰਦੇ ਤਾਂ ਕੋਈ ਦਿੱਕਤ ਨਹੀਂ ਹੈਗੀ, ਜ਼ਿਆਦਾ ਜ਼ਰੂਰੀ ਨਹੀਂ ਹੈਗਾ, ਮੈਨੂੰ ਵਧੀਆ ਲੱਗਦਾ ਮੈਂ ਤਾਂ ਪਾਇਆ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਿਆਜ਼ ਪਾ ਦੇਣੇ ਆ ਜੀ, ਇੱਦਾਂ ਤੁਸੀਂ ਇਹਦੇ ਵਿੱਚ ਪਿਆਜ਼ ਪਾ ਦੋਗੇ, ਨਾਲ ਹੀ ਤੁਸੀਂ ਹਰੀ ਮਿਰਚ ਪਾ ਦੇਣੀ ਹੈ।
ਹਰੀ ਮਿਰਚ ਪਾ ਦੇਣੀ ਆ, ਨਾਲ ਹੀ ਤੁਸੀਂ ਮਤਲਬ ਵੀ ਮਸ਼ਰੂਮ ਵਗੈਰਾ ਪਾ ਦੇਣੇ ਆ। ਸਾਰੀ ਚੀਜ਼ਾਂ ਤੁਸੀਂ ਮਤਲਬ ਮਿਕਸ ਕਰ ਦੇਣੀਆਂ ਇੱਕ ਵਾਰ 'ਚ ਇਹਦੇ ਵਿੱਚ ਇੱਦਾਂ। ਆਹ ਸਾਰੀ ਚੀਜ਼ਾਂ ਤੁਸੀਂ ਇਹਦੇ ਵਿੱਚ ਇੱਦਾਂ ਮਿਕਸ ਕਰ ਦੇਣੀਆਂ ਜੀ। ਹੁਣ ਤੁਸੀਂ ਸਭ ਨੂੰ ਇੱਦਾਂ ਥੋੜ੍ਹੀ ਦੇਰ ਤੱਕ ਤੁਸੀਂ ਇਹਨੂੰ ਹਲਕਾ ਜਿਹਾ ਮਤਲਬ ਵੀ ਤੁਸੀਂ ਇਹਨੂੰ ਭੁੰਨ ਲੈਣਾ ਹਲਕਾ ਜਿਹਾ, ਮਤਲਬ ਵੀ ਕਹਿਣ ਦਾ ਮਤਲਬ ਮੇਰਾ ਵੀ ਸੇਕ ਲੱਗ ਜੇ ਇਹਨੂੰ ਹਲਕਾ ਜਿਹਾ। ਜਦੋਂ ਇਹਨੂੰ ਸੇਕ ਲੱਗ ਗਿਆ, ਥੋੜ੍ਹੀ ਦੇਰ ਤੱਕ ਇਹ ਨਰਮ ਜਿਹੀ ਹੋ ਜਾਏਗੀ। ਤੁਸੀਂ ਫਿਰ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਨਮਕ ਜਿਹੜਾ ਤੁਸੀਂ ਪਾਉਣਾ ਇਹਦੇ ਵਿੱਚ ਆਪਣੇ ਸਵਾਦ ਅਨੁਸਾਰ ਨਮਕ ਪਾਉਣਾ ਜੀ ਤੁਸੀਂ ਇਹਦੇ ਵਿੱਚ। ਆਹ ਥੋੜ੍ਹੀ ਦੇਰ ਤੱਕ ਬਣਦੇ ਦੋ ਹਜੇ, ਇਹਨੂੰ ਆਪਾਂ ਢੱਕ ਦਿੰਦੇ ਹਾਂ ਥੋੜ੍ਹੀ ਦੇਰ ਤੱਕ। ਜਦੋਂ ਢੱਕ ਕੇ ਬਣ ਗਈ ਫਿਰ ਕਰਾਂਗੇ ਸਾਡੇ। ਜਦੋਂ ਇਹਦੇ 'ਚ ਹਲਕਾ ਜਿਹਾ ਸੇਕ ਜਿਹਾ ਲੱਗ ਜਾਏ ਨਾ, ਤੁਸੀਂ ਦੇਖ ਲਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਰਿਹਾ ਥੋੜ੍ਹੀ ਜਿਹੀ ਚੀਜ਼ਾਂ ਮਤਲਬ ਵੀ ਨਾ ਨਰਮ ਜਿਹੀਆਂ ਹੋ ਗਈਆਂ। ਹੁਣ ਤੁਸੀਂ ਇਹਦੇ 'ਚ ਨਮਕ ਆਪਣੇ ਸਵਾਦ ਅਨੁਸਾਰ ਪਾ ਦੇਣਾ, ਆਪਣੇ ਸਵਾਦ ਅਨੁਸਾਰ ਨਮਕ ਤੁਸੀਂ ਪਾ ਸਕਦੇ ਹੋ ਜਿੰਨਾ ਮਰਜ਼ੀ। ਤੇ ਇਹਦੇ ਵਿੱਚ ਤੁਸੀਂ ਆਪਣੀ ਚੋਇਸ ਦੇ ਮੁਤਾਬਿਕ ਤੁਸੀਂ ਕਾਲੀ ਮਿਰਚ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਜੀ। ਤੁਸੀਂ ਇਹ 'ਚ ਕਾਲੀ ਮਿਰਚ ਹੋ ਗਈ, ਇਹ ਪਾ ਕੇ ਤੁਸੀਂ ਇਹਨੂੰ ਫਿਰ ਤੁਸੀਂ ਇੱਕ ਵਾਰੀ ਹਿਲਾ ਦੇਣਾ। ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਸੇਕਾ ਇਹਦੇ ਵਿੱਚ ਫਿਰ ਲਵਾਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਪਨੀਰ ਪਾ ਦਾਂਗੇ ਜੀ। ਆਪਾਂ ਦੋ ਮਿੰਟ ਤੱਕ ਇਹਨੂੰ ਫਿਰ ਇਸੇ ਤਰ੍ਹਾਂ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਚਲੋ ਇਹ ਦੇਖੋ ਜੀ ਤੁਸੀਂ ਇਹ ਹਨਾ, ਇਹ ਦੇਖੋ ਨਰਮ ਜਿਹਾ ਹੋ ਗਿਆ, ਤੁਸੀਂ ਦੇਖ ਲਓ ਹਲਕਾ ਜਿਹਾ ਵਧੀਆ ਬਣ ਗਿਆ। ਹੁਣ ਆਪਾਂ ਜਿਹੜਾ ਪਨੀਰ ਹੈ ਜੀ ਆਪਣਾ, ਆਪਾਂ ਇਹਦੇ ਵਿੱਚ ਦੋ ਸੌ ਗ੍ਰਾਮ ਜਿਹੜਾ ਆਪਾਂ ਪਨੀਰ ਲਿਆ ਜੀ, ਆਪਾਂ ਇਹਦੇ ਵਿੱਚ ਪਾ ਦੇਣਾ। ਪਨੀਰ ਨੂੰ ਪਾ ਕੇ ਆਪਾਂ ਇਹਨੂੰ ਅੱਛੀ ਤਰ੍ਹਾਂ ਇੱਦਾਂ ਹਿਲਾ ਲੈਣਾ ਜੀ। ਆਹ ਦੇਖੋ, ਹੁਣ ਆਪਾਂ ਜ਼ਿਆਦਾ ਸੇਕਾ ਨਹੀਂ ਲਵਾਉਣਾ ਹੈਗਾ, ਆਪਾਂ ਇਹਨੂੰ ਸਿਰਫ ਇੱਕ ਜਾਂ ਦੋ ਮਿੰਟ ਲਈ ਆਪਾਂ ਇਹਨੂੰ ਢੱਕਾਂਗੇ। ਢੱਕ ਕੇ ਜਿਹੜੀ ਸਾਡੀ ਰੈਸਪੀ ਇਹ ਬਣ ਕੇ ਰੈਡੀ ਹੋ ਜਾਏਗੀ। ਆਹ ਦੇਖੋ ਜੀ, ਆਪਾਂ ਇਹਨੂੰ ਹੁਣ ਦੋ ਤਿੰਨ ਮਿੰਟ ਲਈ ਆਪਾਂ ਇਹਨੂੰ ਢੱਕਾਂਗੇ। ਜਿਹੜੇ ਮੇਰੇ ਭੈਣ ਭਰਾ ਵੈਜੀਟੇਰੀਅਨ ਨੇ, ਉਹਨਾਂ ਲਈ ਇਹ ਬਹੁਤ ਵਧੀਆ ਮੀਲ ਆ ਇਹ। ਹਾਂਜੀ ਦੋਸਤੋ, ਦੇਖੋ ਆਪਣੀ ਜਿਹੜੀ ਰੈਸਪੀ ਸੀ ਆਪਣੀ ਬਣ ਕੇ ਰੈਡੀ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ ਹਨਾ। ਆਹ ਸਾਰਾ ਦੇਖ ਲਓ। ਇਹਦੇ ਵਿੱਚ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖੋ, ਇਹਦੇ ਵਿੱਚ ਆਪਾਂ ਸਿਰਫ ਆਪਾਂ ਪਨੀਰ ਪਾਇਆ ਵਾ ਹਨਾ, ਬਾਕੀ ਇਹਦੇ ਵਿੱਚ ਕੋਈ ਵੀ ਫੈਟ ਵਾਲੀ ਚੀਜ਼ ਨਹੀਂ ਹੈਗੀ। ਜਿਵੇਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਵੈਜੀਟੇਬਲ ਨੇ ਹਨਾ, ਗ੍ਰੀਨ ਵੈਜੀਟੇਬਲ ਨੇ, ਜਿਵੇਂ ਪਹਾੜੀ ਮਿਰਚ ਹੋ ਗਈ ਆ, ਗਾਜਰਾਂ ਹੋ ਗਈਆਂ, ਪਿਆਜ਼ ਹੋ ਗਿਆ, ਟਮਾਟਰ ਹੋ ਗਿਆ, ਤੇ ਇਹਦੇ ਵਿੱਚ ਪਨੀਰ ਪਾਇਆ ਵਾ। ਤੁਸੀਂ ਇਹ ਚੀਜ਼ ਦੇਖ ਸਕਦੇ ਹੋ ਬਣ ਕੇ ਕਿੰਨੀ ਸੋਹਣੀ ਇਹ ਰੈਡੀ ਹੋ ਗਈ ਆ। ਤੁਸੀਂ ਇਹ ਮੀਲ ਨੂੰ ਤੁਸੀਂ ਤੁਸੀਂ ਖਾ ਸਕਦੇ ਹੋ। ਇਹਨੂੰ ਤੁਸੀਂ ਜਦੋਂ ਵੀ ਤੁਹਾਨੂੰ ਮਤਲਬ ਭੁੱਖ ਲੱਗੇ ਜਾਂ ਕੁਛ ਹੈ ਨਾ, ਤੁਸੀਂ ਇਹਨੂੰ ਪੰਜ ਵਜੇ ਦੇ ਲਈ ਮੀਲ ਦੇ ਵਿੱਚ ਲੈ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਗਿਆਰਾਂ ਵਜੇ ਵੀ ਤੁਸੀਂ ਬਣਾ ਕੇ ਇਹਨੂੰ ਖਾ ਸਕਦੇ ਹੋ, ਜਾਂ ਤਿੰਨ ਵਜੇ ਵੀ ਤੁਸੀਂ ਬਣਾ ਕੇ ਖਾ ਸਕਦੇ ਹੋ। ਇਹਦੇ ਵਿੱਚ ਹਾਈ ਪ੍ਰੋਟੀਨ ਹੈ, ਇਹਦੇ ਵਿੱਚ ਫੈਟ ਵੀ ਬਹੁਤ ਜ਼ਿਆਦਾ ਘੱਟ ਆ, ਬਹੁਤ ਘੱਟ ਫੈਟ ਆ ਇਹਦੇ ਵਿੱਚ, ਤੇ ਕਾਰਬਸ ਵੀ ਇਹਦੇ ਵਿੱਚ ਬਹੁਤ ਘੱਟ ਆ, ਇਹਦੇ ਵਿੱਚ ਹਾਈ ਪ੍ਰੋਟੀਨ ਆ ਇਹਦੇ ਵਿੱਚ। ਜਿਹੜੇ ਮੇਰੇ ਭੈਣ ਭਰਾ ਵੈਜੀਟੇਰੀਅਨ ਨੇ ਹਨਾ, ਉਹ ਕਹਿੰਦੇ ਵੀ ਅਸੀਂ ਨੌਨ ਵੈਜ ਨਹੀਂ ਖਾ ਸਕਦੇ ਹੈਗੇ, ਉਹ ਇਹ ਚੀਜ਼ ਨੂੰ ਆਪਣੇ ਘਰ ਦੇ ਵਿੱਚ ਮਤਲਬ ਵੀ ਬਣਾ ਕੇ ਖਾ ਸਕਦੇ ਨੇ। ਜਿਵੇਂ ਮੰਨ ਲਓ ਕਿ ਜਿਹੜੇ ਆਪਾਂ ਕੋਈ ਹੋਰ ਗੰਦਮੰਦ ਚੀਜ਼ਾਂ ਬਣਾ ਲੈਂਦੇ ਹਾਂ, ਆਪਾਂ ਕੋਈ ਨਿਊਡਲ ਵਗੈਰਾ, ਪਾਸਤਾ ਵਗੈਰਾ, ਮੈਗੀ ਵਗੈਰਾ ਆਪਣਾ ਬਣਾਉਣ ਨੂੰ ਬਣਾ ਕੇ ਖਾਣ ਨੂੰ ਜੀਅ ਕਰਦਾ ਹਨਾ, ਮੈਗੀ ਵਗੈਰਾ, ਉਹ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ। ਤੇ ਉਹਦੀ ਜਗ੍ਹਾ ਤੇ ਮੈਗੀ ਦੀ ਥਾਂ ਤੇ ਤੁਸੀਂ ਇਹ ਚੀਜ਼ ਬਣਾ ਸਕਦੇ ਹੋ। ਇਹਦੇ ਨਾਲ ਕੀ ਹੈ, ਤੁਹਾਡਾ ਜਿਹੜਾ ਬੋਡੀ weight ਆ ਉਹ ਵੀ ਘਟੇਗਾ ਜੀ, ਤੇ ਤੁਹਾਡਾ ਜਿਹੜਾ ਮਸਲਾ ਉਹ ਗੇਨ ਹੋਏਗਾ, ਤੇ ਤੁਹਾਡੀ ਬੋਡੀ ਆ ਜਿਹੜੀ ਬਿਲਕੁਲ ਉਹ ਲੀਨ ਹੋ ਜਾਏਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੇ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਮਤਲਬ ਤੁਹਾਨੂੰ ਇਹ ਮੇਰੀ ਛੋਟੀ ਜਿਹੀ ਕੋਸ਼ਿਸ਼ ਕਿਵੇਂ ਲੱਗੀ ਜੀ। ਅਗਰ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਮੈਸੇਜ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।